ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਖਬਰ ਸਰਵੇਖਣ ਦੇ ਵਿੱਚ। ਮੈਂ Hardeep Kaur ਤੁਹਾਡੇ ਨਾਲ ਹਾਜ਼ਰ ਹਾਂ। ਅੱਜ ਗੱਲ ਕਰਾਂਗੇ ਹਰਪਾਲ ਚੀਮਾ, ਵਿੱਤ ਮੰਤਰੀ ਪੰਜਾਬ, ਤੇ ਨਾਲ ਦੀ ਨਾਲ ਐਲਓਪੀ ਨੇਤਾ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ। ਪੰਜਾਬ ਵਿਧਾਨ ਸਭਾ ਦਾ ਸੈਸ਼ਨ ਤੁਸੀਂ ਸਾਰਿਆਂ ਨੇ ਆਪਣੇ ਆਪਣੇ ਮੋਬਾਈਲ ਫੋਨ ਦੇ ਉੱਤੇ ਦੇਖ ਲਿਆ ਹੋਣਾ। ਕੀ ਕੁਝ ਘਟਿਆ, ਕੀ ਕੁਝ ਵਾਪਰਿਆ, ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਪਰ ਸਵਾਲ ਵੱਡੇ ਨੇ ਤੇ ਸਵਾਲ ਖਾਸ ਤੌਰ ਤੇ ਜੇਕਰ ਗੱਲ ਕਰਾਂ ਹਰਪਾਲ ਚੀਮਾ ਹੋਰਾਂ ਨੂੰ ਨੇ, ਕਿਉਂਕਿ ਉਹਨਾਂ ਦੇ ਉੱਤੇ ਇਲਜ਼ਾਮ ਲੱਗੇ ਨੇ ਤੇ ਇਲਜ਼ਾਮ ਕਾਫੀ ਗੰਭੀਰ ਨੇ। ਅਸਲ ਦੇ ਵਿੱਚ ਬੇਸ਼ੱਕ ਹਰਪਾਲ ਚੀਮਾ ਹੋਰਾਂ ਦੇ ਵੱਲੋਂ ਪਹਿਲਾ ਤੰਜ ਕੱਸਿਆ ਗਿਆ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ। ਹਰਪਾਲ ਚੀਮਾ ਕਹਿੰਦੇ ਨੇ ਕਿ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਇੱਕ ਜਿਹੜੀ ਹੈਗੀ ਜ਼ਮੀਨ ਖਰੀਦੀ ਹੈਗੀ ਤੇ ਜਿਹੜੀ ਜ਼ਮੀਨ ਖਰੀਦੀ ਆ, ਇਹ ਗੁਰਦਾਸਪੁਰ ਦੇ ਪਿੰਡ ਫੁੱਲੜਾ ਦੇ ਵਿੱਚ ਜਿਹੜੀ ਖਰੀਦੀ ਆ। ਇਹ ਜਿਹੜੀ ਜ਼ਮੀਨ ਹੈਗੀ ਹੈ, ਇਹ ਇਹਨਾਂ ਨੇ ਖਰੀਦੀ ਹੈ 16 ਕਨਾਲ 10 ਮਰਲੇ ਤੇ ਇਹਦੇ ਵਿੱਚ ਇਹਨਾਂ ਦਾ ਮਕਸਦ ਇਹ ਹੈ ਕਿ ਇਹਨਾਂ ਨੇ ਇਹਦੇ ਤੋਂ ਕਰਨੀ ਹੈਗੀ ਮਾਈਨਿੰਗ ਤੇ ਮਾਈਨਿੰਗ ਕਰਕੇ ਕਮਾਉਣਾ ਹੈ ਪੈਸਾ। ਤੇ ਜਿਵੇਂ ਹੀ ਹਰਪਾਲ ਚੀਮਾ ਤੰਜ ਕੱਸਦੇ ਨੇ, ਅੱਗੋਂ ਪਲਟਵਾਰ ਹੋਣਾ ਜਿਹੜਾ ਹੈਗਾ ਸੁਭਾਵਿਕ ਹੈ। ਤੇ ਫਿਰ ਪਲਟਵਾਰ ਜਦੋਂ ਕਰਦੇ ਨੇ ਪ੍ਰਤਾਪ ਸਿੰਘ ਬਾਜਵਾ, ਐਲਓਪੀ ਨੇਤਾ, ਉਹ ਜਿਹੜਾ ਤੰਜ ਕੱਸਦੇ ਨੇ ਉਹ ਬੜਾ ਗੰਭੀਰ ਹੈ। ਉਹ ਜਿਹੜੇ ਇਲਜ਼ਾਮ ਨੇ ਬੜੇ ਗੰਭੀਰ ਨੇ। ਚਾਹੀਦਾ ਤਾਂ ਇਹ ਸੀ ਕਿ ਜਦੋਂ ਇਹ ਤੰਜ, ਇਹ ਇਲਜ਼ਾਮ ਜਿਹੜੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਹਰਪਾਲ ਚੀਮਾ ਦੇ ਉੱਤੇ ਲਗਾਏ ਗਏ, ਉੱਥੇ ਹੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਇਹ ਕਹਿੰਦੇ ਕਿ ਬਾਜਵਾ ਜੀ, ਤੁਸੀਂ ਬੜੇ ਗੰਭੀਰ ਇਲਜ਼ਾਮ ਹਰਪਾਲ ਚੀਮਾ, ਵਿੱਤ ਮੰਤਰੀ ਪੰਜਾਬ ਦੇ ਉੱਤੇ ਲਗਾ ਰਹੇ ਹੋ, ਕੀ ਇਹਦੇ ਲਈ ਤੁਹਾਡੇ ਕੋਲ ਕੋਈ ਪੁਖਤਾ ਸਬੂਤ ਹੈਗੇ ਨੇ? ਤੇ ਫਿਰ ਹੋ ਸਕਦਾ ਸੀ ਕਿ ਪ੍ਰਤਾਪ ਸਿੰਘ ਬਾਜਵਾ ਇਹ ਕਹਿੰਦੇ ਕਿ ਇਹਦੇ ਲਈ ਕੋਈ ਕਮੇਟੀ ਬਣਾ ਦਿਓ, ਕੋਈ ਕਮੇਟੀ ਦਾ ਗਠਨ ਕਰ ਦਿਓ, ਵੱਖ-ਵੱਖ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੇ ਨੁਮਾਇੰਦੇ ਲੈ ਲਓ, ਉਹ ਜਿਹੜੀ ਹੈਗੀ ਨਿਰਪੱਖ ਜਾਂਚ ਕਰਨ ਕਿ ਵਾਕਈ ਜਿਹੜੇ ਇਲਜ਼ਾਮ ਪ੍ਰਤਾਪ ਸਿੰਘ ਬਾਜਵਾ ਵੱਲੋਂ ਹਰਪਾਲ ਚੀਮਾ ਦੇ ਉੱਤੇ ਲਗਾਏ ਗਏ ਨੇ ਉਹ ਸਹੀ ਨੇ। ਪਰ ਇਸ ਤੋਂ ਪਹਿਲਾਂ ਕਿ ਮੈਂ ਅੱਗੇ ਵਧਾਂ, ਮੈਂ ਤੁਹਾਡੇ ਧਿਆਨ ਦੇ ਵਿੱਚ ਲਿਆਉਣਾ ਚਾਹਾਂਗੀ ਕਿ ਇਲਜ਼ਾਮ ਕਿਹੜੇ ਸਨ। ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਕਿ ਹਰਪਾਲ ਚੀਮਾ, ਮੌਜੂਦਾ ਵਿੱਤ ਮੰਤਰੀ ਪੰਜਾਬ, ਹਰ ਇੱਕ ਡਿਸਟਿਲਰੀ ਤੋਂ 125 ਕਰੋੜ ਰੁਪਏ ਰਿਸ਼ਵਤ ਦਾ, ਕਮਿਸ਼ਨ ਦਾ ਲੈ ਰਹੇ ਨੇ। ਤੇ ਜੇਕਰ ਗੱਲ ਕਰੀਏ ਕਿੰਨੀਆਂ ਡਿਸਟਿਲਰੀ ਜਿਹੜੀਆਂ ਪੰਜਾਬ ਦੇ ਵਿੱਚ ਨੇ, ਉਹ ਸੰਸਥਾਵਾਂ ਜਿਹੜੀਆਂ ਸ਼ਰਾਬ ਦਾ ਕਾਰੋਬਾਰ ਕਰਦੀਆਂ ਨੇ, ਇਹ ਲਗਭਗ 35 ਤੋਂ 40 ਨੇ। ਜੇਕਰ ਫਿਰ ਅੰਦਾਜ਼ਾ ਲਾਇਆ ਜਾਵੇ ਤਾਂ 35 ਤੋਂ 40 ਦੇ ਹਿਸਾਬ ਦੇ ਨਾਲ ਜੇਕਰ 125 ਕਰੋੜ ਰੁਪਇਆ ਇੱਕ ਡਿਸਟਿਲਰੀ ਤੋਂ, ਤਾਂ ਕਿੰਨਾ ਪੈਸਾ ਬਣ ਗਿਆ? ਕਿੱਡਾ ਵੱਡਾ ਗੰਭੀਰ ਇਲਜ਼ਾਮ ਹੈ। ਹਰਪਾਲ ਚੀਮਾ ਜਵਾਬ ਕੋਈ ਨਹੀਂ ਦਿੰਦੇ, ਡੌਰ ਭੌਰ ਜ਼ਰੂਰ ਹੋ ਜਾਂਦੇ ਨੇ, ਪਰ ਜੋ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਇਲਜ਼ਾਮ ਲਗਾ ਦਿੱਤੇ ਨੇ ਉਹ ਵੱਡੇ ਨੇ ਤੇ ਉਹਦੇ ਚਲਦੇ ਹੋਏ ਪੰਜਾਬ ਦੇ ਲੋਕ ਹੁਣ ਜਵਾਬ ਮੰਗਦੇ ਨੇ। ਹਾਲਾਂਕਿ ਇਹ ਜਦੋਂ ਪੂਰਾ ਸੈਸ਼ਨ ਚੱਲ ਰਿਹਾ ਸੀ, ਪੰਜਾਬ ਵਿਧਾਨ ਸਭਾ ਦੀ ਕਾਰਵਾਈ ਚੱਲ ਰਹੀ ਸੀ, ਜਦੋਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਵੱਲੋਂ ਹਰਪਾਲ ਚੀਮਾ ਦੇ ਉੱਤੇ ਇਲਜ਼ਾਮ ਲਗਾਏ ਗਏ ਤਾਂ ਉਹਨਾਂ ਦਾ ਜਿਹੜਾ ਹੈਗਾ ਮਾਈਕ we of ਕਰ ਦਿੱਤਾ ਗਿਆ। ਸਪੀਕਰ ਕੁਲਤਾਰ ਸਿੰਘ ਸੰਧਵਾਂ ਹਰਪਾਲ ਚੀਮਾ ਦੇ ਬਾਬਤ ਤਾਂ ਕੁਝ ਨਹੀਂ ਕਹਿੰਦੇ, ਲੇਕਿਨ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਵਾਰ-ਵਾਰ ਜਿਹੜਾ ਚੁੱਪ ਕਰਾਉਂਦੇ ਨੇ। ਤੇ ਫਿਰ ਜਦੋਂ ਜੂਨੀਅਰ ਹੈਨਰੀ ਇਹ ਗੱਲ ਕਹਿੰਦੇ ਨੇ ਕਿ ਤੁਸੀਂ ਨਿਰਪੱਖ ਨਹੀਂ ਹੋ, ਸਪੀਕਰ ਦਾ ਕੰਮ ਹੁੰਦਾ ਹੈਗਾ ਨਿਰਪੱਖ ਰਹਿ ਕੇ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਨੂੰ ਚਲਾਉਣਾ, ਪਰ ਤੁਸੀਂ ਤਾਂ ਪੱਖ ਪੂਰ ਰਹੇ ਹੋ, ਤੁਸੀਂ ਤਾਂ ਸੱਤਾਧਾਰੀ ਪਾਰਟੀ ਦੀ ਗੱਲ ਕਰ ਰਹੇ ਹੋ, ਤੁਸੀਂ ਤਾਂ ਮਾਈਕ ਇਹਨਾਂ ਦਾ ਆਫ ਕਰਵਾ ਦਿੰਦੇ ਹੋ, ਲੇਕਿਨ ਆਪਣੇ ਹਰਪਾਲ ਚੀਮਾ, ਆਪਣੇ ਵਿੱਤ ਮੰਤਰੀ ਪੰਜਾਬ ਨੂੰ ਪੁੱਛਦੇ ਹੀ ਕੋਈ ਨਹੀਂ। ਕੀ ਹਰਪਾਲ ਚੀਮਾ ਜੋ ਇਲਜ਼ਾਮ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਵੱਲੋਂ ਉਹਨਾਂ ਦੇ ਉੱਤੇ ਲਗਾਏ ਗਏ ਨੇ, ਉਹਦਾ ਜਵਾਬ ਦੇਣਗੇ? ਜਾਂ ਫਿਰ ਇੱਕ ਸਮੇਂ ਦੇ ਵਿੱਚ ਤੁਹਾਨੂੰ ਯਾਦ ਹੋਵੇਗਾ, ਪਹਿਲਾਂ ਵੀ ਇਹਨਾਂ ਚੀਜ਼ਾਂ ਦੇ ਵਿੱਚੋਂ ਦੋ ਚਾਰ ਹੋਣਾ ਪਿਆ ਸੀ ਐਲਓਪੀ ਨੇਤਾ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ। ਮਾਨਹਾਨੀ ਦਾ ਕੇਸ ਜਿਹੜਾ ਹੈਗਾ ਇੱਕ ਵਾਰ ਉਹਨਾਂ ਦੇ ਉੱਤੇ ਬਣਦਾ ਬਣਦਾ ਕਿਸ ਤਰੀਕੇ ਨਾਲ ਅਗਲੇ ਰਾਹੇ ਪਿਆ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਪਰ ਕੀ ਹੁਣ ਜਦੋਂ ਏਡੇ ਵੱਡੇ ਗੰਭੀਰ ਇਲਜ਼ਾਮ ਲਾਏ ਨੇ, ਹਰਪਾਲ ਚੀਮਾ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਮਾਨਹਾਨੀ ਦਾ ਕੇਸ ਕਰਨਗੇ ਜਾਂ ਫਿਰ ਪੰਜਾਬ ਦੇ ਲੋਕਾਂ ਨੂੰ ਬਿਲਕੁਲ ਸਪਸ਼ਟ ਕਰਨਗੇ, ਉਹਨਾਂ ਨੂੰ ਇਹ ਗੱਲ ਕਹਿਣਗੇ ਕਿ ਨਹੀਂ, ਇਹ ਤਾਂ ਸਿਰਫ ਤੇ ਸਿਰਫ ਇਲਜ਼ਾਮ ਨੇ, ਤੁਸੀਂ ਜਾਂਚ ਕਰਵਾ ਲਓ, ਮੈਂ ਜਾਂਚ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਤਿਆਰ ਹਾਂ, ਮੈਂ ਬਿਲਕੁਲ ਜਿਹੜਾ ਪੰਜਾਬ ਦੇ ਭਲੇ ਦੇ ਲਈ ਕੰਮ ਕਰ ਰਿਹਾ ਹਾਂ। ਅਜਿਹੇ ਜਿਹੜੇ ਇਲਜ਼ਾਮ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਵੱਲੋਂ ਮੇਰੇ ਉੱਤੇ ਲਗਾਏ ਗਏ ਨੇ, ਇਹ ਬਿਲਕੁਲ ਗਲਤ ਨੇ, ਬੇਬੁਨਿਆਦ ਨੇ। ਪਰ ਜੇਕਰ ਹਰਪਾਲ ਚੀਮਾ ਚੁੱਪ ਨੇ ਤੇ ਇਸ ਚੁੱਪੀ ਦੇ ਅਰਥ ਕੀ ਕੱਢੇ ਜਾਣ? ਤੁਹਾਨੂੰ ਕੀ ਲੱਗਦਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਉੱਤੇ ਜਿਹੜੇ ਇਲਜ਼ਾਮ ਲਗਾਏ ਗਏ ਨੇ, ਜੋ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਇਲਜ਼ਾਮ ਹਰਪਾਲ ਚੀਮਾ ਹੋਰਾਂ ਦੇ ਉੱਤੇ ਲਗਾਏ ਨੇ, ਉਹ ਸਹੀ ਨੇ, ਜਾਂ ਫਿਰ ਜੋ ਹਰਪਾਲ ਚੀਮਾ ਨੇ ਕਿਹਾ ਹੈ ਕਿ ਇਹਨਾਂ ਨੇ ਮਾਈਨਿੰਗ ਕਰਕੇ ਪੈਸਾ ਕਮਾਉਣਾ ਹੈ, ਉਹ ਸਹੀ ਹੈ, ਜਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਦੋਨਾਂ ਦੀ ਹੀ ਜਾਂਚ ਹੋਣੀ ਚਾਹੀਦੀ ਹੈ? ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਬਹੁਤ ਬਹੁਤ ਧੰਨਵਾਦ।